ਫਗਵਾੜਾ ਕਲੋਨਾਈਜ਼ਰ ਐਸੋਸੀਏਸ਼ਨ ਦੇ ਸਮੂਹ ਮੈਂਬਰਾਂ ਅਤੇ ਇੰਡਸਟਰੀ ਵਾਲਿਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਅਹਿਮ ਮੀਟਿੰਗ ਸਥਾਨਕ ਹੋਟਲ ਵਿਖੇ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਉਚੇਚੇ ਤੌਰ ਤੇ ਹਾਜ਼ਰ ਹੋਏ, ਜਿਨ੍ਹਾਂ ਦਾ ਸਮੂਹ ਮੈਂਬਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਐਸੋਸੀਏਸ਼ਨ ਦੇ ਮੈਂਬਰਾਂ ਨੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਪਾਸੋਂ ਮੰਗ ਕੀਤੀ ਕਿ ਜੋ ਕਲੈਕਟਰ ਰੇਟਾਂ ਵਿੱਚ 200 ਤੋਂ 300% ਦਾ ਵਾਧਾ ਕੀਤਾ ਗਿਆ ਹੈ, ਉਸ ਨੂੰ ਘਟਾਇਆ ਜਾਵੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜੋ ਐਨਓਸੀ ਦੀ ਸਮੱਸਿਆ ਆ ਰਹੀ ਹੈ, ਉਸ ਦਾ ਵੀ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ, ਤਾਂ ਜੋ ਕਿਸੇ ਵੀ ਪ੍ਰਵਾਸੀ ਭਾਰਤੀ ਜਾਂ ਪ੍ਰਾਪਰਟੀ ਖਰੀਦਣ ਵਾਲੇ ਨੂੰ ਕੋਈ ਦਿੱਕਤ ਨਾ ਆਵੇ। ਇਸ ਤੋਂ ਇਲਾਵਾ ਪਾਵਰ ਆਫ ਅਟਾਰਨੀ ਦੇ ਵਧਾਏ ਰੇਟਾਂ ਨੂੰ ਵੀ ਵਾਪਸ ਲਿਆ ਜਾਵੇ।
ਅੱਜ ਮੈਂਬਰ ਪਾਰਲੀਮੈਂਟ ਸ਼੍ਰੀ ਰਾਜਕੁਮਾਰ ਚੱਬੇਵਾਲ ਸਾਹਿਬ ਨਾਲ ਸਾਡੀ ਪੋ੍ਰਪਟੀ ਡੀਲਰ ਐਸੋਸੀਏਸ਼ਨ ਦੀ ਮੀਟਿੰਗ ਹੋਈ ਆ ਤੇ ਅਸੀਂ ਆਪਣੇ ਜਿੰਨੀਆਂ ਮੰਗਾਂ ਸੀਗੀਆਂ ਪੋ੍ਰਪਟੀ ਡੀਲਰ ਐਸੋਸੀਏਸ਼ਨ ਦੀਆਂ, ਉਹਨਾਂ ਬਾਰੇ ਰੱਖੀਆਂ। ਉਹਦੇ ਵਿੱਚ ਅਸੀਂ ਉਹਨਾਂ ਨੂੰ ਮੇਨ ਮੰਗ ਸਾਡੀ ਇਹ ਸੀਗੀ ਕਿ ਸਾਡਾ ਜਿਹੜਾ ਕਲੈਕਟਰ ਰੇਟਾਂ ਦੇ ਵਿੱਚ 200 ਤੋਂ 300% ਜਿਹੜਾ ਵਾਧਾ ਕੀਤਾ ਹੋਇਆ, ਉਹ ਘਟਾਇਆ ਜਾਵੇ, ਉਹਨੂੰ 10 ਤੋਂ 15% ਹੀ ਲਾਗੂ ਕੀਤਾ ਜਾਵੇ, ਜਿਹੜਾ ਕਿ ਆਮ ਜਿਹੜਾ ਗਰੀਬ ਬੰਦਾ ਵਾ, ਉਹ ਇਹ ਸਹਿ ਸਕੇ, ਪ੍ਰੋਪਰਟੀ ਲੈ ਸਕੇ, ਕਿਉਂਕਿ ਗਰੀਬ ਬੰਦੇ ਕੋਲ ਪ੍ਰੋਪਰਟੀ ਲੈ ਨਹੀਂ ਹੁੰਦੀ। ਅਮੀਰਾਂ ਨੂੰ ਕੋਈ ਇੰਨਾ ਫਰਕ ਨਹੀਂ ਪੈਂਦਾ ਜਿੰਨਾ ਜਿਹੜੇ ਮੀਡੀਅਮ ਬੰਦੇ ਜਾਂ ਗਰੀਬ ਬੰਦਿਆਂ ਨੂੰ ਫਰਕ ਪੈਂਦਾ। ਇਸ ਕਰਕੇ ਜਿਹੜਾ 10 ਤੋਂ 15% ਹੀ ਰੇਟ ਵਧਾਇਆ ਜਾਵੇ, ਜਿੰਨਾ ਹਰੇਕ ਬੰਦਾ ਪ੍ਰੋਪਰਟੀ ਪਰਚੇਜ਼ ਕਰ ਸਕੇ। ਤੇ ਅਸੀਂ ਸੈਕਿੰਡ ਮੰਗ ਇਹਨਾਂ ਨੂੰ ਇਹ ਰੱਖੀ ਕਿ ਐਨਓਸੀ ਦੀ ਮੰਗ ਰੱਖੀ ਆ ਕਿ ਜਿਹੜੀ ਐਨਓਸੀ ਆ, ਉਹ ਜਾਂ ਤਾਂ ਰੇਟ ਫਿਕਸ ਕੀਤਾ ਜਾਵੇ ਉਹਦਾ, ਕਿ ਏਰੀਏ ਦੇ ਹਿਸਾਬ ਨਾਲ ਉਹਦਾ ਰੇਟ ਫਿਕਸ ਕਰ ਤੇ ਗੌਰਮੈਂਟ ਐਟ the spot ਲੈ ਲਵੇ ਸਾਡੇ ਕੋਲ ਪੈਸੇ, ਕਿਉਂਕਿ ਜਿਹੜੇ ਐਨਆਰਆਈਜ਼ ਆਉਂਦੇ ਆ, ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀਆਂ ਵਾ ਉਹ, ਕਿਉਂਕਿ ਉਹ ਆਉਂਦੇ ਆ ਤੇ 6-6 ਮਹੀਨੇ ਐਨਓਸੀ ਨਹੀਂ ਮਿਲਦੀ, ਉਹ ਵਾਪਸ ਚਲ ਜਾਂਦੇ ਆ। ਇਸ ਤਰ੍ਹਾਂ ਪਲੋਟਾਂ ਵਿੱਚ ਉਹਨਾਂ ਦੇ ਝਗੜੇ ਚੱਲ ਪੈਂਦੇ ਆ, ਜਿਹੜੇ ਅਦਾਲਤਾਂ 'ਚ ਜਾਂਦੇ ਆ। ਅਸੀਂ ਚਾਹੁੰਦੇ ਕਿ ਇੱਕ ਨਾ ਇੱਕ ਵਾਰੀ ਹੀ ਜਿਹੜਾ ਪ੍ਰੋਬਲਮ ਸੋਲਵ ਹੋ ਜਾਵੇ, ਉੱਥੇ ਖੜ੍ਹੇ ਪੈਰ ਹੀ ਸਾਡੇ ਕੋਲ ਪੈਸੇ ਲੈ ਲੈਣ, ਜਿੰਨਾ ਹਰੇਕ ਬੰਦਾ ਦੇਣ ਨੂੰ ਤਿਆਰ ਹੁੰਦਾ। ਤੇ ਇੱਕ ਸਾਡੀ ਜਿਹੜੀ ਮੰਗ ਸੀਗੀ, ਉਹ ਅਟਾਰਨੀਆਂ ਜਿਹੜੀਆਂ ਪਾਵਰ ਅਟਾਰਨੀਆਂ ਤੇ ਇਹਨਾਂ ਨੇ ਬਹੁਤ ਫੀਸ ਵਧਾਤੀ ਆ, ਉਹ ਵੀ ਘਟਾਈ ਜਾਵੇ। ਤੇ ਇੱਕ
ਇਸ ਦੌਰਾਨ ਉੱਘੇ ਉਦਯੋਗਪਤੀ ਅਸ਼ੋਕ ਸੇਠੀ ਨੇ ਵੀ ਡਾਕਟਰ ਰਾਜਕੁਮਾਰ ਚੱਬੇਵਾਲ ਅੱਗੇ ਜਿੱਥੇ ਇੰਡਸਟਰੀਲਿਸਟਾਂ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਬਾਬਤ ਜਾਣੂ ਕਰਵਾਇਆ, ਉੱਥੇ ਹੀ ਉਹਨਾਂ ਇੰਡਸਟਰੀ ਏਰੀਆ ਵਿਖੇ ਬਣੀ ਪੁਲਿਸ ਚੌਂਕੀ ਵਿੱਚ ਪੁਲਿਸ ਮੁਲਾਜ਼ਮਾਂ ਦੀ ਵੱਧ ਤੋਂ ਵੱਧ ਤਾਇਨਾਤੀ ਕਰਵਾਉਣ ਦੇ ਨਾਲ-ਨਾਲ ਝੁੱਗੀ ਝੌਂਪੜੀਆਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਕਿਸੇ ਹੋਰ ਵਧੀਆ ਜਗ੍ਹਾ ਤੇ ਸ਼ਿਫਟ ਕਰਨ ਦੀ ਵੀ ਮੰਗ ਕੀਤੀ।
ਰਾਜਕੁਮਾਰ ਚੱਬੇਵਾਲ ਜੀ ਮੈਂਬਰ ਪਾਰਲੀਮੈਂਟ ਤੋਂ ਬਾਅਦ ਪਹਿਲੀ ਵਾਰੀ ਆਏ ਸੀਗੇ। ਪਹਿਲੇ ਤਾਂ ਸਾਰੇ ਨੇ ਅਸੀਂ ਇਕੱਠੇ ਹੋ ਕੇ ਉਹਨਾਂ ਦਾ ਸਵਾਗਤ ਕੀਤਾ ਹੈਗਾ ਔਰ ਉਹਨਾਂ ਨੂੰ ਕੁਝ ਫਗਵਾੜੇ ਦੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ, ਉਹਨਾਂ ਬਾਰੇ ਜਾਣਕਾਰੀ ਦਿੱਤੀ ਹੈਗੀ ਹੈ। ਮੈਂ ਖਾਸ ਕਰਕੇ ਇੰਡਸਟਰੀ ਦੀਆਂ ਪ੍ਰੋਬਲਮ ਬਾਰੇ ਜ਼ਰੂਰ ਦੱਸਣਾ ਚਾਹਾਂਗਾ ਕਿ ਜਿਹੜੇ ਕੁਝ ਨਜਾਇਜ਼ ਕਬਜ਼ੇ ਹੈਗੇ ਆ, ਜਿਨ੍ਹਾਂ ਵਿੱਚ ਗਲਤ ਕੰਮ ਹੁੰਦੇ, ਉੱਥੇ ਜਿਹੜੇ ਝੁੱਗੀਆਂ ਝੋਪੜੀਆਂ ਹੈਗੀਆਂ, ਉਹਨਾਂ 'ਚ ਕੁਝ ਬਹੁਤ ਗਲਤ ਕੰਮ ਹੁੰਦੇ ਹੈਗੇ ਆ, ਉਹਨਾਂ ਨੂੰ ਉੱਥੋਂ ਲੈ ਕੇ ਕਿਤੇ ਅੱਛੀ ਜਗ੍ਹਾ 'ਤੇ ਉਹਨਾਂ ਨੂੰ ਰੈਜ਼ੀਡੈਂਸ ਬਣਾ ਕੇ ਦਿੱਤੇ ਜਾਣ, ਤਾਂ ਜੋ ਇੰਡਸਟਰੀ ਏਰੀਏ ਦੀ ਜਿਹੜੀ ਸ਼ਾਨੋ ਸ਼ੌਕਤ ਹੈ, ਉਹ ਬਰਕਰਾਰ ਰਹੇ।
ਇੱਕ ਇੰਡਸਟਰੀ ਏਰੀਆ ਦੀ ਅਪਰੋਚ ਲਾਈਨ ਨਹੀਂ ਹੈਗੀ ਜੀਟੀ ਰੋਡ ਤੋਂ, ਉਸ ਅਪਰੋਚ ਲਾਈਨ ਨੂੰ ਜਿਹੜਾ ਹੈਗਾ ਸੁਧਾਰਿਆ ਜਾਵੇ ਤਾਂ ਜੋ ਐਕਸੀਡੈਂਟ ਤੋਂ ਜਿਹੜਾ ਬਚਾਅ ਹੋਵੇ। ਉਹ ਪੁਲਿਸ ਚੌਂਕੀ ਹੈਗੀ ਆ, ਐਡਾ ਵੱਡਾ ਇੰਡਸਟਰੀ ਏਰੀਆ ਹੈਗਾ, 4-5 ਕਿਲੋਮੀਟਰ ਦਾ ਏਰੀਆ ਉਸ ਪੁਲਿਸ ਚੌਂਕੀ ਦੇ ਅੰਡਰ ਆਉਂਦਾ ਹੈਗਾ, ਲੇਕਿਨ ਉਹਦੇ ਵਿੱਚ ਸਿਰਫ ਤਿੰਨ ਬੰਦੇ ਸਟਾਫ ਦੇ ਹੈਗੇ ਆ। ਇੱਕ ਅੱਧਾ ਬੰਦਾ ਤਾਂ ਕੋਰਟ ਦੇ ਵਿੱਚ ਤਰੀਕ ਲਈ ਜਾ ਰਿਹਾ ਹੈਗਾ, ਸਿਰਫ ਦੋ ਬੰਦੇ ਉੱਥੇ ਹੁੰਦੇ ਹੈਗੇ, ਜਿਨ੍ਹਾਂ ਲਈ ਉਹਨਾਂ ਲਈ ਵੀ ਮੁਸ਼ਕਲ ਹੈਗਾ। ਅਸੀਂ ਉਹਨਾਂ ਦੀ ਮਜਬੂਰੀ ਨੂੰ ਵੀ ਦੇਖਦੇ ਹੋਏ ਇਹਨਾਂ ਅੱਗੇ ਅਪੀਲ ਕੀਤੀ ਹੈਗੀ ਕਿ ਉੱਥੇ ਜਿਹੜਾ ਸਟਾਫ ਹੈਗਾ ਕਮ ਸੇ ਕਮ 10-12 ਬੰਦਿਆਂ ਦਾ ਕੀਤਾ ਜਾਵੇ। ਜੇ ਲੋੜ ਪਵੇ ਤਾਂ ਕਿਤੇ ਦੂਸਰੇ ਪਾਸੇ ਲੈ ਕੇ ਜਾ ਸਕਦੇ ਹੋ। ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਦੇ ਵਿੱਚ ਪੂਰੀ ਤਵੱਜੋ ਦੇ ਕੇ ਜਾਂ ਇੱਕ ਇੰਡਸਟਰੀ ਏਰੀਆ ਦੀ ਕੋਈ ਟੀਮ ਬਣਾਈ ਜਾਵੇ ਜਿਹੜੀ ਉਹਨਾਂ ਨਾਲ ਮਿਲ ਕੇ ਜਿਹੜੀਆਂ ਕਮੀਆਂ ਹੈਗੀਆਂ ਉਹ ਦੂਰ ਕੀਤੀਆਂ ਜਾਣ।
ਇਸ ਦੌਰਾਨ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਪ੍ਰਾਪਰਟੀ ਡੀਲਰਾਂ ਅਤੇ ਇੰਡਸਟਰੀਲਿਸਟ ਵਾਲਿਆਂ ਨੇ ਜੋ ਵੀ ਮੰਗਾਂ ਰੱਖੀਆਂ ਨੇ, ਉਹ ਬਿਲਕੁਲ ਜਾਇਜ਼ ਹਨ ਤੇ ਜਲਦ ਹੀ ਇਹਨਾਂ ਮੰਗਾਂ ਨੂੰ ਪੂਰਾ ਕਰਵਾਉਣ ਦਾ ਯਤਨ ਕੀਤਾ ਜਾਵੇਗਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਐਸੋਸੀਏਸ਼ਨ ਦੇ ਮੈਂਬਰ ਅਤੇ ਹੋਰ ਪਤਵੰਤੇ ਮੌਜੂਦ ਸਨ।